ਅਸੀਂ ਜੀ ਨੂੰ ਵੈਲਕਮ ਕਰਨ ਲਈ ਤੁਹਾਨੂੰ ਖੜੇ ਮਾਈ ਆਈ ਥਿੰਕ ਉਹੀ ਸਾਡਾ ਪੰਜਾਬ ਜਿਹੜਾ ਤੁਹਾਨੂੰ ਯਾਦ ਦਿਲਾਉਂਦਾ ਜਦੋਂ ਵੀ ਮੁਸ਼ਕਲਾਂ ਦੇ ਵਿੱਚ ਪੰਜਾਬ ਸਰ ਨੇ ਪਹਿਲਾਂ ਖੜਾ ਬਟ ਚਲੋ ਆਈਡੀ ਉੱਪਰ ਕਰੀਏ ਜੀ ਮੰਨ ਲਾਦੇ ਕਿ ਬਹੁਤ ਡੀ ਰਿਸਪੌਂਸਿਬਲ ਹੈ ਕਿ ਪਰਿਵਾਰਾਂ ਨੂੰ ਵਾਪਸ ਕੜੇ ਕਰਨਾ ਹੈ ਕਿ ਅਕੀ ਛੋਟਾ ਫਾਰਮਸਟਲੇ ਕਰਾ ਇਹਨਾਂ ਨੂੰ ਇਲਾਜ ਦੀ ਜ਼ਰੂਰਤ ਹੈ ਕਿ ਫੈਮਿਲੀਜ਼ ਦੇ ਬਜ਼ੁਰਗ ਨੇ ਆਈ ਥਿੰਕ ਇਹ ਸਾਰਾ ਵੱਡਾ ਚੈਲੰਜ ਰਹੂਗਾ ਕਿ ਕਿਸ ਤਰ੍ਹਾਂ ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਦੇ ਇਲਾਜ ਤੇ ਧਿਆਨ ਦਿੱਤਾ ਜਾਵੇ ਤੇ ਵਾਪਸ ਉਹਨਾਂ ਦੀ ਜ਼ਿੰਦਗੀ ਨਾਰਮਲ ਹਰ ਘਰ ਵਿੱਚ ਜਾ ਪਾਏ ਪਾਣੀ ਦਾ ਪੱਧਰ ਅੱਜ ਅੱਜ ਕਾਫੀ ਜਿੰਨੇ ਘਰਾਂ ਚ ਅਸੀਂ ਪਹੁੰਚ ਪਏ ਉੱਥੇ ਤੱਕ ਪਹੁੰਚੇ ਹੈ ਅੱਜ ਬਟ ਲਾਈਕ ਐਸ ਇਡ ਕਿ ਇਹ ਸਿਰਫ ਇਹੀ ਨਹੀਂ ਪੰਜਾਬ ਦੇ ਵਿੱਚ 1600 1700 ਪਿੰਡ ਨੇ ਜਿਹੜੇ ਅਫੈਕਟਡ ਨੇ ਬਹੁਤ ਸਾਰੇ ਘਰ ਨੇ ਤੇ ਕੋਸ਼ਿਸ਼ ਕਰਾਂਗੇ ਹਰ ਰੋਜ਼ ਕਿਤੇ ਨਹੀਂ ਪਹੁੰਚੀ ਔਰ ਉਹਨਾਂ ਦੀਆਂ ਮੁਸ਼ਕਲਾਂ ਬਾਰੇ ਜਾਣੀ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ ਇਸ ਤਰ੍ਹਾਂ ਦੇ ਹੜ੍ਹਾਂ ਮੈਂ ਦੇਖੀ ਮੈਂ ਜ਼ਿੰਮੇਵਾਰ ਨਹੀਂ ਮੈਂ ਕਿਸੇ ਨੂੰ ਕਹਿਣਾ ਚਾਹਾਂਗਾ ਕਿਸੇ ਨੂੰ ਬਲੇਮ ਬਟ ਆਈ ਥਿੰਕ ਰਿਸਪੌਂਸਿਬਿਲਟੀ ਸਾਡੇ ਤੇ ਹੈ ਜੇ ਅਸੀਂ ਇਹਨਾਂ ਨੂੰ ਵਾਪਸ ਨਾਲ ਲੈ ਲੈ ਪਾਈ ਨੋਰਮਲ ਜ਼ਿੰਦਗੀ ਤੇ ਅਸੀਂ ਬਹੁਤ ਵੱਡੇ ਜ਼ਿੰਮੇਦਾਰ ਰਹਾਂਗੇ ਉਸ ਚੀਜ਼ ਤੇ ਤੇ ਸਭ ਤੋਂ ਪਹਿਲਾਂ ਸਾਨੂੰ ਆਪਣੇ ਉੱਤੇ ਜ਼ਿੰਮੇਵਾਰ ਲੈਣਾ ਕਿ ਸਾਡੀ ਇਹ ਰਿਸਪੌਂਸਿਬਿਲਟੀ ਕਿ ਇਹਨਾਂ ਨੂੰ ਵਾਪਸ ਇਹਨਾਂ ਦੀ ਜ਼ਿੰਦਗੀ ਨੂੰ ਨੋਰਮਲ ਕਰੀਏ ਇੱਕ ਵਾਰੀ ਨਾ ਤੁਹਾਡਾ ਕਵਰਿੰਗ ਕਰਨ ਜਾ ਰਹੇ ਸੀ ਤੁਹਾਡੇ ਬਾਉਂਸਰ ਕਹਿ ਕੇ ਇਹ ਕਹੇ ਕਿ ਤੁਹਾਡੇ ਬਾਉਂਸਰ ਬਸ ਤੁਹਾਡਾ ਬਾਉਂਸਰ ਲੈ ਕੇ ਆਏ ਨਹੀਂ ਆ ਹਾਂ ਦੇਖੋ ਉਹ ਸਟਾਫ ਨੇ ਕਿਹਾ ਕਿ ਬਾਉਂਸਰ ਬਾਉਂਸਰ ਆਇਆ ਸੀ ਤੇ ਇਹਨਾਂ ਦੀ ਪੱਗ ਲਾਈ ਗਈ ਮੈਨੂੰ ਕਹਿੰਦੇ ਕਿ ਤੁਹਾਡੇ ਕਾਰਨ ਪੱਗ ਲੱਤੀ ਗਈ ਮੈਂ ਕੁਝ ਕਿਹਾ ਵੀ ਨਹੀਂ ਸੀ ਦੇਖੋ ਇਹ ਤਰੀਕਾ ਬੋਲਣ ਦਾ ਦੇਖੋ ਇੱਕ ਮਿੰਟ ਪੰਜਾਬ ਦੇ ਵਿੱਚ ਆਣ ਕੇ ਬਾਲੀਵੁੱਡ ਦੇ ਪੰਜਾਬ ਦੇ ਪੁੱਤਰ ਹੈ ਜੇ ਪੰਜਾਬੀ ਜਾਂ ਤੇ ਦੇ ਪੰਜਾਬੀਆਂ ਦੀਆਂ ਤੁਸੀਂ ਪੱਗਾਂ ਪੈਰਾਂ ਦੇ ਵਿੱਚ ਰੋਲੋਗੇ ਕਿ ਇਹ ਜਾਇਜ਼ ਆ ਤੁਸੀਂ ਤੁਹਾਡਾ ਇੰਨਾ ਇੱਜ਼ਤ ਮਾਨ ਕਰਦੇ ਪੰਜਾਬ ਦੇ ਵਿੱਚ ਉਸ ਬੌਂਸਰ ਨੇ ਤੁਹਾਡੇ ਨੇ ਪੱਗ ਪੈਰਾਂ ਦੇ ਵਿੱਚ ਰੋਲ ਦਿੱਤੀ ਔਰ ਮੈਡਮ ਨਾਲ ਬਤਮੀਜ਼ੀ ਕੀਤੀ ਇਸ ਤੇ ਤੁਸੀਂ ਕੀ ਕਹਿਣਾ ਚੁੰਨੇ ਮੈਂ ਬੰਬੇ ਤੋਂ ਕੱਲ੍ਹ ਆਈ ਹਾਂ ਮੈਂ ਕੋਈ ਬੌਂਸਰ ਲੈ ਕੇ ਫਿਰ ਕੋਈ ਇੰਨੇ ਸਾਲ ਹੋ ਗਏ ਮੈਂ ਕਦੀ ਹਾਈ ਟੈਕ ਸਿਕਿਉਰਿਟੀ ਨਹੀਂ ਰੱਖੀ ਤੁਹਾਡੀ ਪੱਗ ਮੇਰੀ ਪੱਗ ਹੈ ਜਿੰਨੇ ਤੇ ਸਾਰੇ ਪਿੰਡਾਂ ਦੀ ਪੱਗਾਂ ਉਹ ਮੇਰੀਆਂ ਖੁਦ ਦੀਆਂ ਪੱਗਾਂ ਨੇ ਮੈਂ ਬਿਨਾ ਬੌਨਸਰਸ ਤੋਂ ਆਨੇ ਔਰ ਕਦੀ ਮੈਂ ਸੈਕੂਰੀਟੀ ਰੱਖੀ ਵੀ ਨਹੀਂ ਔਰ ਜੇ ਤੁਹਾਡੇ ਲੱਗੀਆਂ ਜਾਂ ਕਿਸੇ ਦੇ ਸਾਡੇ ਭਰਾ ਦੇ ਕਾਰਨ ਤੁਹਾਡੇ ਪੱਗ ਤੇ ਜਾਂ ਕਿਸੇ ਦੇ ਵੀ ਲੱਗਿਆ ਅਸੀਂ ਉਦੋਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਉਹਦੇ ਲਈ ਪਰ ਤੁਸੀਂ ਬਸ ਖੁਸ਼ ਰਹੋ ਇਸ ਸਮੇਂ ਹੋਰ ਬਹੁਤ ਆਪਾਂ ਨੂੰ ਵੱਡੀਆਂ ਤਕਲੀਫਾਂ ਨੇ ਚਾਰੇ ਤੇ ਖੁਸ਼ੀਆਂ ਲਾਵਾਂਗੇ ਮਿਲ ਕੇ ਜੱਪਸੀ ਪਾ ਕੇ ਭਰਾ ਲੋਕਾਂ ਨੂੰ ਮਦਦ ਕਰਾਂਗੇ ਬਸ ਇਹ ਕਰਨਾ ਔਰ ਕੁਝ ਨਹੀਂ ਕਰਨਾ ਜੀ ਮੈਂ ਹੁਣੇ ਆਇਆ ਸਵੇਰੀ ਮੇਰੀ ਮਾਰਨਿੰਗ ਦੀ ਫਲਾਈਟ ਸੀ ਬੰਬਈ ਤੋਂ ਸਿੱਧਾ ਇੱਥੇ ਆਇਆ ਹੁਣ ਕਿੱਥੇ ਕਿੱਥੇ ਜਾਓਗੇ ਮੈਂ ਹੁਣ ਫਿਰੋਜ਼ਪੁਰ ਦੀ ਤਰਫ ਜਾਣਾ ਹੈ ਫਿਰੋਜ਼ਪੁਰ ਫਾਜ਼ਿਲਕਾ ਉਧੇ ਕੁਝ ਪਿੰਡ ਨੇ ਉੱਥੇ ਉਹਨਾਂ ਨੇ ਕਰਨਾ ਹੈ ਪਰ ਇੱਧਰ ਅਜਨਾਲੀ ਤਰਫ ਦੀ ਜਿੱਤੇ ਸਾਨੂੰ ਪਤਾ ਲੱਗ ਰਿਹਾ ਉੱਥੇ ਤੋਂ ਜਾਣ ਦੀ ਕੋਸ਼ਿਸ਼ ਕਰ ਰਹੇ ਸੀ ਇੱਕ ਮਹੀਨੇ ਬਾਅਦ ਜ਼ਿਆਦਾ ਦਿੱਕਤਾਂ ਵਧਣ ਗਈਆਂ ਏ ਥੇ ਤਾਂ ਉਸ ਉਸ ਸਮੇਂ ਵੀ ਆਉਗੇ ਮੈਂ ਕਹਿੰਦਾ ਕਿ ਇਹ ਜ਼ਿਆਦਾ ਦਿੱਕਤਾਂ ਉਦੋਂ ਹੋਣੀਆਂ ਜਦੋਂ ਵਾਪਸ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਜਿਹੜੀ ਉਹਨਾਂ ਦੀਆਂ ਤਕਲੀਫਾਂ ਨੇ ਜੋ ਬਿਮਾਰੀਆਂ ਉਹਨਾਂ ਨੂੰ ਆ ਸਕਦੀਆਂ ਇਹ ਇਹਨਾਂ ਦੇ ਕਾਰਨ ਉਹਨਾਂ ਨੇ ਕਰਨਾ ਹੈ ਮੈਂ ਦੂਸਰੀ ਕਾ ਗੱਲ ਕਹਿਣਾ ਚਾਹੁੰਦਾ ਹਮੇਸ਼ਾ بار بار ਕਹਣਾ ਪੰਜਾਬ ਸਰਦੀਆਂ ਆਉਣ ਵਾਲੀਆਂ ਨੇ ਬਹੁਤ ਬਹੁਤ ਸਾਰੇ ਘਰ ਟੁੱਟੇ ਪਏ ਨੇ ਬੇਗਰ ਹੋਏ ਪਏ ਨੇ ਲੁਕ ਇਹਨਾਂ ਦੇ ਪਸ਼ੂ ਦੂਸਰੇ ਘਰਾਂ 'ਚ ਖੜੇ ਐ ਕੋਈ ਉਹਨਾਂ ਦੇ ਸ਼ੈਡ ਨਹੀਂ ਬਨੇ ਹੋਏ ਤੇ ਅਸੀਂ ਉਹਨਾਂ ਦੇ ਨੰਬਰ ਲੈ ਕੇ ਆਂਦੇ ਕੋਸ਼ਿਸ਼ ਕਰਕੇ ਅਸੀਂ ਸ਼ੈਡ ਪਵਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨਾਂ ਦੀਆਂ ਛੱਤਾਂ ਟੁੱਟੀਆਂ ਉਹਨਾਂ ਦੀ ਪਵਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਤਕਲੀਫਾ ਨਾ ਰਹੇ ਕੋਈ ਜੇ ਪੰਜਾਬ ਨੇ ਹੁਣ ਪੰਜਾਬੀਆਂ ਨਾਲ ਨਹੀਂ ਖੜੇ ਹੋਏ ਤਾਂ ਫਿਰ ਕਦੋਂ ਖੜੇ ਹੋਣਗੇ ਇੱਕ ਇਹ ਮੇਰਾ ਸਵਾਲ ਇੱਕ ਹੋਰ ਹੈ ਇਹ ਪੰਜਾਬੀ ਚੜ੍ਹਦੀ ਕਲਾ ਵਿੱਚ ਨੇ ਇਸ ਤਰ੍ਹਾਂ ਦੇ ਹਾਲਾਤ ਵੀ ਨੇ ਖਿੜੇ ਮੱਥੇ ਸਵੀਕਾਰ ਕਰ ਰਹੇ ਨੇ ਇਹ ਸਪਿਰਿਟ ਨੂੰ ਕਿਵੇਂ ਵੇਖਦੇ ਹੋ ਮੈਨੂੰ ਬੜਾ ਗਰਮ ਮਹਿਸੂਸ ਹੁੰਦਾ ਮੈਂ ਅੱਜ ਸਵੇਰੇ 4:30 ਵੇ ਨਿਕਲਿਆ ਸੀ ਬੰਬੇ ਤੋਂ ਮੈਂ ਜਦੋਂ ਬੰਬੇ ਇੱਥੇ ਪਹੁੰਚਿਆ ਤੇ ਮੈਂ ਦਿਲਚਸਪ ਹਮੇਸ਼ਾ ਬੜਾ ਲੱਗਦਾ ਕਿ ਪੰਜਾਬ ਸਾਡਾ ਔਖ ਹੈ ਪਰ ਜਦੋਂ ਵੀ ਉਹਨਾਂ ਘਰਾਂ ਦੇ ਵਿੱਚ ਅਸੀਂ ਪਹੁੰਚਦੇ ਹਾਂ ਤੇ ਉਹਨਾਂ ਦੇ ਜਜ਼ਬੇ ਦੇਖ ਕੇ ਲੱਗਦਾ ਕਿ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਬਹੁਤ ਸਾਰੇ ਘਰ ਬਣਾਏ ਜਦੋਂ ਤਕਲੀਫਾਂ ਆਈਆਂ ਸੀ ਹੁਣ ਸਾਡਾ ਫਰਜ਼ ਬਣਦਾ ਉਹਨਾਂ ਦੇ ਘਰ ਬਣਾਉਂਦਾ ਔਰ ਉਹੀ ਕਰਾਂ ਬਣਾਣ ਆਏ ਔਰ ਪੰਜਾਬੀਆਂ ਦਾ ਜਿਹੜਾ ਹੌਸਲਾ ਹੈ ਉਹੀ ਪੰਜਾਬ ਨੂੰ ਅੱਜ ਪੰਜਾਬ ਬਣਾਉਂਦਾ ਕੀ ਲੱਗਦਾ ਹੈ ਕਿ ਲੋਕ ਹੜ੍ਹਾਂ ਦੀ ਤਰਾਸੀ ਦਾ ਜੂਝ ਰਹੇ ਨੇ ਕਿ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਨੇ ਮੁਕਾਬਲਾ ਕਰ ਰਹੇ ਪਾਜੀ ਤੁਸੀਂ ਦੇਖੋ ਨਾ ਅੱਜ ਕੋਈ ਤੁਸੀਂ ਇੱਕ ਚਿਹਰਾ ਨਹੀਂ ਦਿਖਾ ਸਕਦੇ ਜਿਹਦਾ ਜਿਹੜਾ ਡਾਊਨ ਹੋਊਗਾ ਜੇ ਇੰਨੀਆਂ ਫਸਲਾਂ ਡੁੱਬ ਗਈਆਂ ਲੋਕਾਂ ਦੀਆਂ ਪਰ ਮੈਂ ਇਹੀ ਕਹਾਂਗਾ ਸਰਕਾਰ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਜਿਨ੍ਹਾਂ ਨੇ ਕਰਜ਼ੇ ਨੇ ਲੋਕਾਂ ਲਿੱਤੇ ਹੋਣਗੇ ਫਸਲਾ ਕਰਨ ਉਹ ਮਾਫੂਨ ਵਾਪਸ ਉਹਨਾਂ ਨੂੰ ਕੰਪੰਸੇਸ਼ਨ ਮਿਲੇ ਜਿਨ੍ਹਾਂ ਦੇ ਘਰ ਟੁੱਟੇ ਨੇ ਉਹਨਾਂ ਦੇ ਘਰ ਠੀਕ ਹੋਣ ਦਵਾਈਆਂ ਨਹੀਂ ਪਹੁੰਚ ਪਾਰੀਆਂ ਮੈਂ ਸਵੇਰੇ ਪਹਿਲਾਂ ਜਦੋਂ ਅੰਮ੍ਰਿਤਸਰ ਤੱਕ ਪਹੁੰਚਿਆ ਪਹਿਲਾਂ ਮੈਂ ਹਸਪਤਾਲ ਹੀ ਗਿਆ ਸੀ ਜਿੱਤੇ ਕਿ ਲੜਕਾ ਵੀ ਜੋ ਜਿਹਦਾ ਇਲਾਜ ਕਰਾਣਾ ਸ਼ੁਰੂ ਕੀਤਾ ਬਟ ਉਹੀ ਗੱਲ ਹੈ ਕਿ ਆਪ ਸੋਚੋ ਕਿ ਲੋਕੀ ਘਰ ਸੰਭਾਲਣ ਕਿ ਜਿਹੜੇ ਘਰ ਚ ਬਿਮਾਰ ਨੇ ਉਹਨਾਂ ਨੂੰ ਸੰਭਾਲਣ ਕਿ ਅੱਗੇ ਸੋਚਣ ਕਿ ਅੱਗੇ ਕਿਵੇਂ ਟਾਈਮ ਚੱਲੂਗਾ ਤਾਂ ਆਪਾਂ ਸਾਰਿਆਂ ਨੂੰ ਨਾਲ ਢਾਲ ਕੇ ਖੜੇ ਹੋਣਾ ਆਪਾਂ ਖੜੇ ਰਵਾਂਗੇ ਨਾਲ ਤੁਸੀਂ ਪੰਜਾਬ ਦੇ ਪੁੱਤ ਹੋ ਤਾਂ ਬਾਲੀਵੁੱਡ ਦੇ ਜਿਹੜੇ ਬਾਕੀ ਆ ਉਹਨਾਂ ਨਾਲ ਦੀ ਤੁਸੀਂ ਕੀ ਕਹਿਣਾ ਚੁੰਦੇ ਕਿ ਪੰਜਾਬ ਦੀ ਮਦਦ ਕਿਸ ਤਰੀਕੇ ਨਾਲ ਕਰਨੀ ਲੇਕਿਨ ਮੈਂ ਇਹੀ ਕਹਿਣਾ ਚਾਹਾਂਗਾ ਹਰ ਬੰਦਾ ਤਾਂ ਸ਼ਾਇਦ ਨਹੀਂ ਕਈ ਵਾਰ ਪਹੁੰਚ ਪੰਦਾ ਲੇਕਿਨ ਜ਼ਰੂਰ ਇੱਕ ਫੈਮਿਲੀ ਅਡਾਪਟ ਕਰੋ ਚਾਹੀਏ ਇੱਕ ਇੱਕ ਫੈਮਿਲੀ ਵੀ ਅਡਾਪਟ ਕਰਨ ਲੱਗਾ ਕੋਈ ਵੀ ਐਕਟਰ ਬ ਸਾਊਥ ਵਾਲਾ ਹੋਵੇ ਇੱਕ ਇੱਕ ਘਰ ਵੀ ਅਡਾਪਟ ਕਰਨਾ ਸ਼ੁਰੂ ਕਰੋ ਆਪਾਂ ਨੂੰ ਪੰਜਾਬ ਵਾਪਸ ਖੜਾਉਣ ਚ 15 ਦਿਨ ਲੱਗਣਗੇ 70 ਘਰ ਇੱਥੇ ਪਾਣੀ ਦੀ ਪੇਂਟ ਚੜੇ ਨੇ ਬਿਲਕੁਲ ਜਿਹੜੇ ਉੱਤ ਟੁੱਟ ਚੁੱਕੇ ਨੇ ਕਿ ਸੋਨੂੰ ਸੂਦ ਇੱਕ ਕਰ ਬਣਾਏਗੇ ਜ਼ਰੂਰ ਰਹੀ ਕਿਉਂਕਿ ਮੈਨੇ ਮੈਂ ਤਾਂ ਭਾਈ ਜੀ ਤੋਂ ਇਹਨਾਂ ਤੋਂ ਲਿਸਟ ਮੰਗੀ ਹੈ ਭਾਈ ਤੂੰ ਸਾਨੂੰ ਲਿਸਟ ਦਿਓ ਕਿਹੜੀ ਕਿਹੜੀ ਤਕਲੀਫਾਂ ਨੇ ਕਈ ਐਵੇਂ ਦੀਆਂ ਮੈਡੀਸਿਨਸ ਨੇ ਜਿਹੜੀਆਂ ਇੱਥੇ ਪਹੁੰਚਦਾ ਜਾਂਦੀਆਂ ਪਰ ਉਹਨਾਂ ਦੀ ਲੋੜ ਨਹੀਂ ਹੁੰਦੀ ਪਰ ਜਿਹੜੀ ਮੈਡੀਸਿਨਸ ਨਹੀਂ ਪਹੁੰਚ ਸਕਦੀ ਮੈਂ ਉਹਨਾਂ ਦੀ ਲਿਸਟ ਮੰਗਾਈਏ ਕਿ ਸਾਨੂੰ ਦਿਓ ਮੈਂ ਪਹੁੰਚਾਵਾਂਗਾ ਉੱਥੇ ਸਾਰੀ